ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਲਾਗੇ ਅਲੀਵਾਲ ਆ, ਜਿੱਥੇ ਨਹਿਰਾਂ ਵਾਂ ਜਿੱਥੋਂ ਨਿਕਲਦੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ। ਚਾਰੇ ਦੀਆਂ ਚਾਰੇ ਸੂਈਆਂ ਵਾ ਤੇ ਚਾਰੇ ਵੀਰ ਜੀ ਨੇ ਕਹਿੰਦੇ ਵੀ ਕੱਲ ਦੀਆਂ ਸੂਈਆਂ ਵਾ, ਕੋਈ ਥੋੜਾ ਥੋੜਾ ਕੁਝ ਘੰਟਿਆਂ ਦਾ ਫਰਕ ਆ ਵਿੱਚ। ਤੇ ਬਾਕੀ ਆਪਣੀ ਇੱਥੇ ਆ ਕੇ ਚਵਾਈ ਕਰਕੇ, ਪਾਸ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਓ, ਪਾਸ ਕਰਾ ਲਓ, ਜੋ ਵੀ ਆ, ਇੱਥੇ ਵੇਖ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ 8528613544।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਚਾਰ ਆ ਨਾ?
ਅੱਜ ਭਾਜੀ ਤਿੰਨ ਗਾਵਾਂ ਤੇ ਇੱਕ ਮੱਝ ਆ। ਤੇ ਚਾਰੇ ਕੱਲ ਦੀਆਂ ਸੂਈਆਂ।
ਚਾਰੇ ਕੱਲ ਦੀਆਂ ਸੂਈਆਂ? ਚਾਰੇ ਕੱਲ ਸੂਈਆਂ।
ਕੱਲ ਸੂਈਆਂ।
ਠੀਕ ਆ।
ਆਹ ਕੱਲ ਰਾਤ ਸੂਈ ਆ। ਆਹ ਕੱਲ ਸਵੇਰ ਦੀ ਸੂਈ ਆ।
ਅੱਛਾ। ਅੱਛਾ।
ਉਹ ਕੱਲ ਦੁਪਹਿਰੇ ਸੂਈ ਆ, ਉਹ ਕੱਲ ਰਾਤ ਸੂਈ ਪਈ।
ਠੀਕ ਆ।
ਹਾਂਜੀ, ਚਾਰੇ ਕੱਲ ਸੂਈਆਂ।
ਠੀਕ ਜੀ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ। ਸ਼ੁਰੂਆਤ ਪਹਿਲੇ ਨੰਬਰ ਤੋਂ ਕਰਦੇ ਭਾਜੀ।
ਜਰਸੀ ਕ੍ਰੋਸ ਚ, ਮਗਰ ਕੀ ਆ ਗਿਆ ਜੀ?
ਜਰਸੀ ਕ੍ਰੋਸ ਤੇ ਮਗਰ ਵੱਛੀ ਵੀ ਜਰਸੀ।
ਠੀਕ ਹੈ ਜੀ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ ਇੱਕ ਵਾਰੀ। ਮਗਰ ਵੱਛੀ ਬੜੀ ਵਧੀਆ ਵਾ ਜਿਹੜੇ।
ਮਗਰ ਵੱਛੀ ਭਾਜੀ, ਗਾਂ ਵੀ ਕ੍ਰੋਸ ਹੈ।
ਤੇ ਉਤਰਾ ਵੀਰ ਜੀ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਭਾਜੀ ਰਮਾਨ 15 ਲੀਟਰ ਭਰ ਦੂਗੀ, ਕ੍ਰੋਸ ਵੱਛੀ ਤੌਰ ਪੁੱਤ।
15 ਲੀਟਰ ਦੁੱਧ ਜਿਹੜਾ ਭਰੀ ਜਾਊਗੀ ਕਹਿੰਦੇ, ਕੱਲ ਦੀ ਸੂਈ ਆ। ਬਾਕੀ ਇਹ ਆ ਵੀ ਕੁਛ ਲੱਪੇ ਲੁੱਪੇ ਚ
ਹੁਣ ਵੀ ਭਾਜੀ ਨੇ ਬੋਲਾ ਹੁਣ ਵੀ 10 ਲੀਟਰ ਦੇ ਲੱਗ ਜਾ ਕੇ ਰੱਖਿਆ ਜੀ।
ਆ ਭਲਾ ਭੁਲਾ ਹਵਾਨੇ ਤੇ ਜਿਹੜੀਆਂ ਹੈਗੀਆਂ ਵਾ। ਆਜੋ ਲੈ ਆਓ ਜੀ। ਬਾਕੀ ਉਤਰ ਇਹ ਆ ਵੀ ਰੰਗ ਰੂਪ ਦੀ ਚੰਗੀ ਆ, ਜਿਹੋ ਜੀ ਗਾਂ ਆਪ ਆ ਉਸ ਤਰ੍ਹਾਂ ਦੀ ਸੇਮ ਵੱਛੀ ਆਈ ਮਗਰ। ਇਹ ਆ ਵੀ 2-4 ਦਿਨ ਇਹਨੇ ਖਾ ਪੀ ਕੇ ਤੇ ਚੰਗੀ ਭਰ ਜੂਗੀ। ਤੇ ਇੱਕ ਵਾਰੀ ਆ ਥਣ ਇਹਦੇ ਫੇਰ ਤੋਂ ਦੇਖ ਸਕਦੇ ਆ ਆਪਾਂ, ਗੁਲਾਬੀ ਰੰਗ ਦਾ ਥਣ ਆ, ਤੇ ਸਮਾ ਕੇ ਜਿਹੜਾ ਪੂਰਾ ਵਧੀਆ ਥਣ ਤਿਆਰ ਕਰ ਦੇਣਾ ਇਹਨੇ। ਤੇ ਆਹ ਜਿਹੜੀ ਵੱਛੀ ਇਹਦੇ ਮਗਰ, ਕਰਿਓ ਪਿੱਛੇ ਇੱਕ ਵਾਰੀ ਇੱਧਰ ਨੂੰ ਚੰਗੀ ਤਰ੍ਹਾਂ ਦਿਖਾ ਦਈਏ।
ਭਾਜੀ ਕੋਈ ਰੱਸੀ ਦੀ ਲੋੜ ਨਹੀਂ ਗੀ, ਠੰਡੀ ਬੜੀ ਆ।
ਉਸ ਤਰ੍ਹਾਂ ਸ਼ਾਂਤ ਸੁਭਾਅ ਦੀ, ਠੰਡੀ ਧੀਰੀ ਆ ਜੀ। ਪਿੱਛੇ ਕਰੀ ਕਰਿਓ ਇੱਧਰ ਨੂੰ।
ਡਰਦੀ ਕੈਮਰੇ ਤੋਂ।
ਉਸ ਤਰ੍ਹਾਂ ਥੋੜਾ ਜਿਹਾ ਡਰਦੀ ਡਰਦੀ ਆ, ਦੇਖ ਸਕਦੇ ਮੂੰਹ ਟੱਡੀ ਜਾਂਦੀ ਜਿਹੜਾ। ਠੀਕ ਹੈ ਜੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਭਾਜੀ, ਮੁੱਲ ਤਾਂ ਕਰਦੇ 55,000 ਰੁਪਈਆ।
ਅੱਛਾ,
ਗਾੜੀ ਤੁਸੀਂ ਦੱਸ ਦਿਓ ਕੀ ਹੈ ਵੀ।
ਆਪ ਹੀ ਕਰ ਦੋਗੇ ਫਿਰ?
ਹਾਂਜੀ।
ਆਪ ਹੀ ਕਰ ਦੋ।
ਹਾਂ ਨਾ 50 ਦੀ ਦੇ ਦਈਏ।
ਕਰ ਦੋ 2000 ਛੋਟ ਹੋਰ।
ਚਲੋ 48,000 ਦੀ 48,000 ਦੇ ਨੇ ਭਾਜੀ, ਦੁੱਧ ਵੱਛੀ 15ਲੀਟਰ ਚਵਾ ਦੂਗੀ।
48,000 ਦੀ ਜਾਣ ਦਾ। ਠੀਕ ਹੈ ਜੀ।
ਠੰਡੀ ਬੜੀ ਵੱਛੀ ਤੇ ਮਗਰ ਵੱਛੀ ਬੜੀ ਟੌਪ ਦੀ ਜਰਸੀ ਵੱਛੀ ਦਿੱਤੀ।
ਤੇ ਆ ਥੱਲੇ ਵੀ ਆਪਾਂ ਦੇਖ ਸਕਦੇ ਹਾਂ, ਚੰਗੀ ਬਣੀ ਹੈ ਜੇ, ਭਲਾ ਭੁਲਾ ਹਵਾਨੇ ਤੇ ਪਈਆਂ ਵਾ।
ਹਜੇ ਭਾਜੀ ਦੋ ਚਾਰ ਦਿਨ ਸੁਖਾ ਕੇ ਨਾ ਫੇਰ ਵੱਛੀ, ਹਜੇ ਪੁੜੇ ਨੇ ਵੱਛੀ ਨੇ ਚੁੱਕੇ।
ਹਾਂਜੀ। ਤੇ ਆ ਵੀ ਗਿੱਲੇ ਨਾੜੂ ਤੇ ਹੀ ਆ ਹਨਾ।
ਦੂਜੇ ਨੰਬਰ ਤੇ ਭਾਜੀ ਕੱਲ ਦੀ ਸੂਈ ਹੈ ਵੀ।
ਠੀਕ ਹੈ, ਇਹ ਵੀ ਲੱਪੇ 'ਚ ਹੀ ਆ ਜੇ ਉਤਰਾ।
ਹਾਂਜੀ, ਇਹਦਾ ਬੱਚਾ ਨਾਲੋਂ ਨਾਲ ਬੱਚੇ ਦਾ ਵੱਛਾ ਜੀ।
ਇਹਦੇ ਮਗਰ ਕੀ ਆ? ਇਹਦੇ ਮਗਰ ਵੱਛਾ ਆ। ਠੀਕ ਹੈ, ਤੇ ਇਹਦੇ ਵੀ ਇੱਕ ਵਾਰੀ ਥਣ ਦੇਖ ਸਕਦੇ ਜੀ, ਥਣ ਕਾਫੀ ਕਮਾਲ ਦਾ ਇਹਦੇ ਕੋਲ ਵੀ, ਉਤਰਾ ਥੋੜਾ ਡਰਦੀ ਜੀ ਆ, ਆਹ ਦੇਖ ਸਕਦੇ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਭਾਜੀ ਇਹ 12-13 ਲੀਟਰ ਮਾਨਾ ਚਵਾ ਦੂਗੇ ਵੀ।
ਅੱਛਾ, 12-13 ਲੀਟਰ ਜਿਹੜਾ ਇਹ ਵੀ ਕਹਿੰਦੇ ਵੀ ਚਵਾਈ ਜਾਊਗੀ। ਬਾਕੀ ਸਾਰੀਆਂ ਗਾਵਾਂ ਸੋਚ ਆਈਆਂ ਹਲੇ। ਅੱਜ ਲੈ ਆਓ ਵੀਰ ਜੀ, 2-4 ਦਿਨ ਖਾ ਪੀ ਕੇ ਹੁਣ ਬੰਨੀਆਂ ਵਾ ਇੱਕ ਵਾਰੀ, ਲੱਪੇ ਲੁੱਪੇ 'ਚ ਲੱਗੀਆਂ ਵਾ ਸਾਰੀਆਂ। ਤੇ ਇਹਦਾ ਫਿਰ ਮੁੱਲ?
ਠੰਡੀ ਭਾਜੀ ਇਹ ਵੀ ਬੜੀ
ਉਸ ਤਰ੍ਹਾਂ ਠੰਡੀ ਹੈ ਇਹ ਵੀ, ਥੋੜਾ ਡਰਦੀ ਆ।
ਪਰ ਪੈਪਰ ਗੱਲਾਂ ਨਿਕਲ
ਆਹ ਦੇਖ ਸਕਦੇ ਹੈਗੀ ਠੰਡੀ ਧੀਰੀ ਆ। ਤਰ੍ਹਾਂ ਕਈ ਵਾਰੀ ਪਸ਼ੂ ਚਲੋ ਡਰ ਜਾਂਦਾ ਵਾ।
ਕੈਮਰੇ ਕੋ ਡਰ ਜਾਂਦੇ।
ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਭਾਜੀ ਕਰਦੇ 42,000 ਰੁਪਈਆ।
ਅੱਛਾ,
ਹਾਂ ਨਾ ਕਿੰਨੇ ਦੇ ਦਈਏ? 40 ਦੇ ਦਈਏ, 40 ਦੇ ਦਈਏ,
ਦੇ ਦਿਓ 40 ਦੀ ਦੇ ਦਿਓ। ਹਾਂਜੀ।
1000 ਕਰਦੇ 39 ਦੀ, 1000 ਚ ਹੋ ਗਿਆ 39,000 ਦੀ।
ਅੱਛਾ, 40 ਜਾਂ ਹਜ਼ਾਰ ਛੋਟ। ਠੀਕ ਹੈ ਜੀ, ਠੀਕ ਹੈ।
ਅੱਛੀ ਸਾਫ ਬੜੀ ਭਾਜੀ।
ਤੇ ਹੁਣ ਇੱਕ ਆਹ ਜਿਹੜੀ ਗਾਂ ਜੀ, ਇਹ ਵੀ ਜਰਸੀ ਕ੍ਰੋਸ ਜੀ, ਇਹ ਵੀ ਕੱਲ੍ਹ ਦੀ ਸੂਈ, ਨਾੜੂ ਸਾਰਿਆਂ ਦੇ ਤਾਜ਼ੇ ਹੀ ਆ, ਨਾਲ ਗਿੱਲੇ ਹੀ ਆ।
ਤੀਜੇ ਨੰਬਰ ਤੇ ਇਹ ਵੀ ਭਾਜੀ ਕੱਲ ਦੀ ਸੂਈ ਜੀ, ਇਹਦੇ ਨਾੜੂ ਨਾਲ ਤੇ ਵੱਛੀ ਇਹਦੇ ਮਗਰ ਜਰਸੀ ਪੂਰੀ ਪਿਓਰ ਜਰਸੀ।
ਇਹਦੇ ਮਗਰ ਵੀ ਵੱਛੀ ਆ। ਇਹ ਆ ਵੀ ਇਹਦੇ ਕਿਸੇ ਨੇ ਸਿੰਗ ਨਹੀਂ ਦਗਾਏ, ਪਰ ਸਿੰਗ ਵੱਡੇ ਅੱਗਿਓਂ ਤੇ ਕੋਈ ਗੱਲ ਨਹੀਂ ਆ, ਤਿੱਖੇ ਨਹੀਂ ਐਡੇ।
ਸੇਮ ਭਾਜੀ ਇਹ ਨਹੀਂ ਵੀ ਇਹ ਗਾਂ ਗਰਮ ਆ, ਵੀ ਸਿੰਗ ਆ ਤਾਂ ਗਰਮ ਹੋਏਗੀ, ਮਤਲਬ ਹੀ ਕੋਈ ਨਹੀਂ।
ਅੱਛਾ,
ਤੇ ਧਾਰ ਉਂਗਲ ਉਂਗਲ ਜਿੱਡੀ ਮੋਟੀ ਦੀ।
ਠੰਡੀ ਆ ਤਰ੍ਹਾਂ। ਅੱਛਾ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਤੇ ਵੱਛੀ ਮਾਂ ਨਾਲ ਦੁੱਧ ਇਹ ਵੀ 13-14 ਲੀਟਰ ਚ ਹੋਣਾ ਜਿੰਨੇ ਵੀ।
ਅੱਛਾ, ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ ਜ਼ਰੂਰ। ਚੱਲ ਚੱਲ
ਕੱਦ ਕਾਠ ਇਹਦਾ ਵੀ ਚੰਗਾ ਵਾ ਤਰ੍ਹਾਂ।
ਖਿਲਾਰ ਪੁੱਤ, ਖਿਲਾਰ ਲਾ।
ਅੱਜ ਲੈ ਆਓ ਜੀ।
ਉਹ ਸਾਰਿਆਂ ਮਾੜਾ ਵਾ ਕਰਦਾ ਤੇ
ਆਹ ਦੇਖ ਸਕਦੇ, ਥੱਲੇ ਵੀ ਚੰਗੀ ਆ। ਬਾਕੀ ਥਣ ਬੜਾ ਪਿਆਰਾ ਇਹਦੇ ਕੋਲ ਵੀ, ਮਗਰ ਵੀ ਵੱਛੀ ਆ।
ਥਣ ਭਾਜੀ ਮਹੀਆਂ ਲੱਗਾ ਨੂੰ।
ਕੱਦ ਕਾਠ ਆਪਾਂ ਤਿੰਨਾਂ ਗਾਵਾਂ ਦੇ ਦੇਖ ਸਕਦੇ ਇੱਕੋ ਜਿਹੀ ਆ ਲਗਭਗ। ਤੇ ਮੁੱਲ ਫਿਰ ਵੀਰ ਜੀ ਇਹਦਾ?
ਭਾਜੀ ਜੇ ਇਹਦੇ ਸਿੰਗ ਨਾ ਹੁੰਦੇ ਨਾ ਫਿਰ ਤੇ ਵੱਛੀ ਇਹ ਵੀ ਉਹਦੇ ਮੁਕਾਬਲੇ ਹੈ ਕਿ ਨਹੀਂ, ਪਰ ਹੁਣ ਸਿੰਗ ਆ ਥੋੜਾ, ਕੋਈ ਗੱਲ ਨਹੀਂ ਗੀ, ਵੱਛੀ ਥੋੜੇ ਭਾਅ ਦੇ ਦਿੰਦੇ ਆ।
ਹਾਂਜੀ ਹਾਂਜੀ। ਅੱਛਾ,
ਵੱਛੀ ਦੇ ਦਈਏ ਭਾਜੀ ਹਾਂ ਨਾ 30,000 ਦੀ।
2-3 ਹਜ਼ਾਰ ਛੋਟ ਕਰ ਦਿਓ, 27,000 ਦੀ ਦੇ ਦਈਏ।
ਕਿੰਨੇ ਦੇ ਦਈਏ?
27 ਜਾਣ ਤੋਂ।
ਹੈ 27 ਦੀ ਜਾਣ ਦੋ ਭਾਜੀ, 27,000 ਦੀ ਦੇ ਦਾਂ।
ਜਾਂਦੀ 27 ਦੀ। ਠੀਕ ਹੈ ਜੀ, ਜਾਣ ਦੋ 27,000 ਦੀ। ਤੇ ਹੁਣ ਇੱਕ ਮੱਝ ਆ ਗਈ ਜੀ ਆ,
ਠੀਕ ਹੈ ਜੀ। ਮੱਝ ਭਾਜੀ ਇਹ ਵੀ ਤਾਜ਼ੀ ਸੂਈ, ਮਗਰ ਕੱਟੀ ਆ।
ਬਿਲਕੁਲ ਗੋਲ ਸਿੰਗ ਦੀ ਆ।
ਹਾਂਜੀ, ਬੱਚਾ ਠਾਲ ਪੁੱਤ।
ਮੱਝ ਨੇ ਵੀ ਅਜੇ ਪੂਰੇ ਪੁੜੇ ਨਹੀਂ ਬਰਾਬਰ ਕੀਤੇ।
ਭਾਈ ਸਾਰਾ ਮਾਲ ਕੱਲ੍ਹ ਸੋਇਆ,
ਠੀਕ ਹੈ।
ਸਾਫ ਬੜੀ ਫਿਰ
ਹਾਂ, ਦੇਖ ਸਕਦੇ ਥੱਲੇ ਆ ਚੰਗੀ ਆ। ਇਹ ਕਿੰਨਾ ਕੁ ਵਿੱਚ ਦੁੱਧ ਭਰੀ ਜਾਊਗੀ?
ਚੱਲ। ਹਜੇ ਭਾਜੀ ਇਹਦੇ ਕੋਲ 7 ਕਿਲੋ ਬੋਲਾ ਹੀ ਜੇ।
ਅੱਛਾ,
ਹਾਂਜੀ, ਤੁਹਾਡੀ 12 ਲੀਟਰ ਦੁੱਧ ਚਵਾਈ ਦੋਗੇ ਬੜੇ ਆਰਾਮ ਨਾਲ।
ਖੋਲੋ ਹਾਂ ਫਿਰ ਤੋਰ ਦਈਏ।
ਤੇ ਬੱਚਾ ਨਾੜੂ ਜੇ ਵੇਖ ਲਓ।
ਆਹ ਦੇਖ ਸਕਦੇ ਜੀ, ਤਾਜ਼ੇ ਬੱਚੇ ਸਾਰੇ, ਗਿੱਲੇ ਨਾੜੂ ਜਿਹੜੇ ਨਾਲ ਆ ਬਿਲਕੁਲ। ਆਹ ਦੇਖ ਸਕਦੇ, ਬਿਲਕੁਲ ਤਾਜ਼ੇ ਬੱਚੇ ਆ ਸਾਰੇ। ਆਜੋ ਲੈ ਵੀਰ ਜੀ। ਬਾਕੀ ਉਤਰ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਉੱਚੀ ਆ ਜਿਹੜੀ।
ਸਾਫ ਬੜੀ ਭਾਜੀ ਲੇਵੇ ਦੀ, ਥਾਂ ਖਲੋੜ ਬਹੁਤ ਚੰਗਾ ਵਾ ਤੇ 7 ਕਿਲੋ ਬੋਲਾ ਜਿਹਾ ਜਿਹਦੇ ਕੋਲ।
ਹਾਂਜੀ, ਤੇ ਬਾਕੀ ਥਣ ਵੀ ਚੰਗਾ ਲੱਗਾ ਹੈ।
ਥਾਣ ਬਹੁਤ ਚੰਗਾ ਲੱਗਾ, ਬਾਕੀ ਠੰਡੀ ਬੜੀ ਝੋਟੀ ਤੇ ਬੱਚੇ ਦਾ ਨਾੜੂ ਵੇਖ ਲਓ ਬਿਲਕੁਲ ਗਿੱਲਾ ਨਾੜੂ।
ਹਾਂਜੀ,
ਇਹ ਨਹੀਂ ਵੀ ਕੋਈ ਚੌ ਪੰਜਾਂ ਨਾਲ ਨਹੀਂ ਸੂਈ, ਕੱਲ ਦੀ ਸੂਈ, ਬਿਲਕੁਲ ਨਾੜੂ ਗਿੱਲਾ ਜੇ।
ਠੀਕ ਹੈ ਜੀ।
ਹਾਂਜੀ, ਹੈ ਮਗਰ ਕੱਟੀ ਹੈ।
ਤੇ ਕਿੰਨਾ ਫਿਰ ਝੋਟੀ ਦਾ ਮੁੱਲ ਰੱਖਣਾ ਆਪਾਂ?
ਮੁੱਲ ਭਾਜੀ ਕਰਦੇ ਜੇ 90,000 ਰੁਪਈਆ ਮੁੱਲ, 90,000, ਜਿਹੜੀ ਹਾਂ ਨਾ 85,000 ਦੀ ਦੇਣਾ।
90,000, 85,000 ਦੀ।
ਹਾਂਜੀ,
ਚਲੋ ਬਾਕੀ ਮੌਕੇ ਤੇ 19-21 ਹੋ ਜਾਊਗਾ ਮਾਨਤਾਨ।
ਚਲ ਮੌਕੇ ਤੇ ਕਰ ਦਾਂਗੇ ਛੋਟ ਥੋੜੀ ਬਹੁਤੀ, ਜੇ ਕੋਈ ਭਾ ਵੀਰ ਭਰਾ ਕੋਈ ਦੂਰ ਮੰਗਦਾ ਤੇ ਕਰ ਦਾਂਗੇ ਛੋਟ ਆਪਾਂ, ਕੋਈ ਗੱਲ ਨਹੀਂ।
ਠੀਕ ਆ। ਤੇ ਥਣ ਇਹਦੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਇਹ ਆ ਵੀ ਚਲੋ ਕੋਈ ਵੀ ਤੁਹਾਡੇ ਘਰੋਂ ਚਵਾਈ ਕਰਕੇ ਹਨਾ
ਜ਼ਰੂਰ ਭਾਜੀ, ਕੋਈ ਦੋ ਡੰਗ ਚੋਵੇ, ਕੋਈ ਤਿੰਨ ਡੰਗ ਚੋਵੇ, ਬਾਕੀ ਬਿਲਕੁਲ ਤਾਜ਼ਾ ਮਾਲ ਆ, ਕੋਈ ਇਹ ਨਹੀਂਗਾ ਵੀ ਟਾਈਮ ਲੱਗਾ, ਕੁਛ ਨਹੀਂ ਹੈ, ਬਿਲਕੁਲ ਤਾਜ਼ਾ ਮਾਲ ਆ।
ਤਸੱਲੀ ਕਰਕੇ ਖੜੇ। ਹਾਂਜੀ ਹਾਂ, ਠੀਕ ਹੈ ਜੀ। ਸਾਰੀਆਂ ਤਾਜ਼ੀਆਂ ਸੂਈਆਂ ਵਾ ਤੇ ਇੱਥੇ ਆ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਹੀ ਚੁਆਈ ਕਰਕੇ ਤੇ ਪਾਸ ਕਰਕੇ ਖੜੋ ਜੀ।